ਸਤਿ ਸ਼੍ਰੀ ਅਕਾਲ ਜੀ, welcome ਆ ਤੁਹਾਡਾ ਆਪਣੇ ਚੈਨਲ Simma Randhawa ਪੰਜ ਸੌ ਪਚਵੰਜਾ ਤੇ। ਤੇ ਅੱਜ ਦੀ ਜਿਹੜੇ ਆਪਾਂ ਵਲੋਗ ਬਣਾਇਆ, ਉਹ ਬਣਾਇਆ ਵੀ ਗੱਡੀਆਂ ਤੇ ਟਰੈਕਟਰ ਹਰ ਘਰ ਘਰ 'ਚ ਹੁਣ ਹੈਗੇ ਆ, ਤੇ ਜੇ ਬੈਟਰੀ ਦੀ ਪ੍ਰੋਬਲਮ ਆ ਜੇ, ਬੈਟਰੀ ਜਿਵੇਂ ਲੋਅ ਹੋ ਜੇ, ਤੇ ਉਹਦੇ ਵਾਸਤੇ ਇੱਕ ਜੰਤਰ ਤਿਆਰ ਕੀਤਾ ਜੀ ਅਸੀਂ, ਤੇ ਉਹ ਤੁਹਾਨੂੰ ਦੱਸਦੇ ਹਾਂ। ਠੀਕ ਆ ਜੀ। ਆਹ ਆਪਾਂ ਟਰੈਕਟਰ ਸਵੇਰੇ ਸਟਾਰਟ ਕਰਕੇ ਵੇਖਿਆ ਤੇ ਸਟਾਰਟ ਹੋਇਆ ਨਹੀਂ, ਤੇ ਫਿਰ ਆਪਣੇ ਕੋਲ ਪੁਰਜਾ ਹੈਗਾ ਸੀ, ਆਪਾਂ ਫਿਰ ਚੱਕ ਲਿਆਂਦਾ ਆਪਣਾ ਪੁਰਜਾ ਤੇ ਫਿਰ ਕੀਤਾ ਚੈੱਕ ਵੀ ਕੀ ਕਰਦਾ ਏ, ਕਿੰਨੇ ਟਾਈਮ 'ਚ ਟਰੈਕਟਰ ਸਟਾਰਟ ਕਰ ਦੂਗਾ। ਤੇ ਆਹ ਆਪਾਂ ਖੋਲ੍ਹ ਲਈ ਟਰੈਕਟਰ ਦੀ ਬੈਟਰੀ ਵਾਲਾ ਬਾਕਸ। ਇਹ ਚੀਜ਼ ਦੀ ਮੇਰੇ ਮੈਂ ਤੇ ਅੱਜ ਦੇ ਸਮੇਂ 'ਚ ਹਰ ਘਰ ਹੋਣੀ ਜ਼ਰੂਰੀ ਆ, ਕਿਉਂਕਿ ਟਰੈਕਟਰ ਗੱਡੀਆਂ ਹਰ ਘਰ 'ਚ ਹੈਗੀਆਂ, ਤੇ ਜੇ ਬੈਟਰੀ ਲੋਅ ਹੋ ਜੇ ਫਿਰ ਤੁਹਾਨੂੰ ਪਤਾ ਮਿਸਤਰੀ ਸੱਦਣਾ ਪੈਂਦਾ ਜਾਂ ਕੋਈ ਨਾ ਕੁਝ ਕਰਨਾ ਪੈਂਦਾ। ਉਹਨੂੰ ਚੰਗਾ ਵੀ ਇੱਕ ਵਾਰੀ ਆਹ ਚੀਜ਼ ਬਣੀ ਹੋਵੇ, ਆਰਾਮ ਨਾਲ ਥੋੜ੍ਹਾ ਚਿਰ ਚਾਰਜ ਲਾਓ ਅਤੇ ਚੀਜ਼ ਸਟਾਰਟ ਹੋ ਜਾਂਦੀ ਆ। ਹੂੰ ਆਹ ਆਪਾਂ ਲਾ ਕੇ ਵੇਖ ਲਿਆ ਵੀ ਹਾਂ ਚੱਲਦਾ ਵਾ, ਤੇ ਚੱਲਦਾ, ਲਾਈਟ ਆਉਣ ਡਿਆ ਵੀ ਸੀ। ਤੇ ਫਿਰ ਆਪਾਂ ਰੱਖਣ ਨੂੰ ਜੁਗਾੜ ਲੱਭਦੇ ਫਿਰੀਏ ਤੇ ਸੂਤਰ ਆਵੇ ਨਾ, ਰੱਖੀਏ ਕਿੱਥੇ? ਜੇ ਟਾਇਰ 'ਤੇ ਰੱਖਦੇ ਹਾਂ ਤਾਂ ਲੀਡਾਂ ਨਹੀਂ ਲੱਗਦੀਆਂ। ਫਿਰ ਤੁਹਾਨੂੰ ਪਤਾ ਵੀ ਪਿੰਡਾਂ ਵਾਲੇ ਜੁਗਾੜੀ ਹੁੰਦੇ ਆ, ਜੁਗਾੜ ਲਾ ਹੀ ਲੈਂਦੇ ਆ ਕੋਈ। ਫਿਰ ਆਪਾਂ ਆਈਡੀਆ ਲਾਇਆ ਵੀ ਕੀ ਰੱਖੀਏ ਇੱਥੇ, ਥਾਂ ਵੀ ਘੱਟ ਆ। ਆਹ ਸਾਡੀ ਸਿਦਕ ਵਹਿੰਦੀ ਵੇਖੋ, ਉਹ ਇਹ ਵੀ ਕੰਮ ਕਰਾਉਂਦੀ, ਨਾਲ ਹੀ ਵਹਿੰਦੀ ਆ ਵੀ ਕੀ ਕਰਦੇ ਆ। ਫਿਰ ਆਪਾਂ ਚੱਕ ਲਿਆਂਦੀ ਕੁਰਸੀ ਜੀ। ਆਪਾਂ ਆਖਿਆ ਵੀ ਕੁਰਸੀ ਰੱਖਾਂਗੇ ਤੇ ਕੁਰਸੀ 'ਤੇ ਰੱਖ ਕੇ ਤੇ ਫਿਰ ਗਾੜੀ ਲੀਡਾਂ ਲਾ ਦਾਂਗੇ। ਠੀਕ ਆ ਜੀ। ਜਗ੍ਹਾ ਘੱਟ ਸੀ ਤੇ ਆਉਂਦੀ ਵੀ ਕੁਰਸੀ ਗਈ ਨਹੀਂ, ਤੇ ਆਪਾਂ ਫਿਰ ਉੱਤੋਂ ਦੀ ਚੱਕ ਕੇ ਲਿਆਂਦੀ, ਲੈ ਆਉਣੀ ਆ। ਤੇ ਹੁਣ ਇੱਥੇ ਰੱਖਾਂਗੇ ਆਪਾਂ ਕੁਰਸੀ ਥੱਲੇ। ਸਿੱਧਕ ਵਹਿੰਦੀ ਆ ਵੀ ਪਾਪਾ ਕੀ ਕਰਦਾ। ਹਨੇਰਾ ਜਿਹਾ ਬੜਾ ਵਾ, ਕਿਉਂਕਿ ਆਪ ਧੁੱਪ ਤੋਂ ਬਚਾਉਣ ਲਈ ਟਰੈਕਟਰ ਨੂੰ ਆਪਾਂ ਜਾਲੀ ਜਿਹੀ ਲਾਈ ਹਰੀ ਜਿਹੀ, ਉਹਦੇ ਕਰਕੇ ਹਨੇਰਾ ਜਿਹਾ ਹੋ ਜਾਂਦਾ। ਤੇ ਇਹ ਤੁਸੀਂ ਆਪੇ ਚੈੱਕ ਕਰ ਲਿਓ। ਆਹ ਆਪਾਂ ਕੁਰਸੀ ਲਾ ਤੀ ਵਿੱਚ, ਬੈਟਰੀ ਬਾਕਸ ਦੇ ਟਾਇਰ ਦੇ ਵਿੱਚ ਜੇ ਆ ਕੇ ਅੜ ਗਈ ਉਹ। ਹੁਣ ਇੱਥੇ ਰੱਖਾਂਗੇ ਆਪਾਂ ਇਹ ਆਪਣਾ ਮੀਟਰ, ਚਾਰਜਿੰਗ ਵਾਲਾ ਮੀਟਰ ਆ, ਤੇ ਬਹੁਤ ਵਧੀਆ ਚੀਜ਼ ਆ ਜੀ। ਅੱਜ ਦੇ ਸਮੇਂ 'ਚ ਮੇਰੇ ਮੈਂ ਤੇ ਹਰ ਘਰ 'ਚ ਹੋਣੀ ਜ਼ਰੂਰੀ ਆ, ਕਿਉਂਕਿ ਲੋੜ ਤਾਂ ਕਿਤੇ ਨਾ ਕਿਤੇ ਪੈ ਹੀ ਜਾਂਦੀ ਹੈ, ਐਮਰਜੈਂਸੀ ਜਾਣਾ ਹੁੰਦਾ ਕਿਤੇ, ਤੇ ਮਕੈਨਿਕ ਐਡੀ ਛੇਤੀ ਆਉਂਦੇ ਨਹੀਂ ਤੁਹਾਨੂੰ ਪਤਾ ਘਰੇ। ਤੇ ਇਹ ਬਣਾ ਕੇ ਰੱਖੋ, ਅੱਜ ਦੇ ਸਮੇਂ ਦੀ ਆਪਾਂ ਤਾਂ ਆਖਾਂਗੇ ਲੋੜ ਆ ਜੀ।
ਸੈਟਿੰਗ ਆਉਂਦੀ ਨਹੀਂ ਸੀ ਮੀਟਰ, ਸਾਨੂੰ ਫਿਰ ਘੁਮਾ ਘੁਮਾ ਕੇ ਸੈਟਿੰਗ ਕਰਕੇ ਤੇ ਫਿਰ ਲੀਡਾਂ ਆਉਣੀਆਂ ਸੀ। ਉੱਧਰ ਸਿਦਕ ਵੀ ਮਕੈਨਿਕ ਕਰਨ ਡਈ ਪੂਰੀ ਨਾਲ, ਉਹ ਵੀ ਵੇਂਹਦੀ ਵੀ ਕਿੱਥੇ ਕੀ ਲਾਉਣ ਡੇ, ਕੀ ਕਰਨ ਡੇ ਆ। ਨੂੰ ਆਪਾਂ ਚੁੱਕ ਹੀ ਲਿਆ ਸਿਦਕ ਨੂੰ ਵੀ ਐਵੇਂ ਹੱਥ ਹੁੱਥ ਨਾ ਲਾ ਲਏ ਕਿਤੇ ਕਿਸੇ ਚੀਜ਼ ਨੂੰ। ਉਹ ਆਪਾਂ ਕਰਤਾ ਚਾਲੂ ਜੀ ਚਾਰਜਿੰਗ ਪੁਆਇੰਟ, ਤੇ ਹੁਣ ਆਪਾਂ ਚਿਟਕਣੀਆਂ ਇੱਕ ਵਾਰੀ ਹਿਲਾ ਲੂ ਕੇ ਵੇਖਾਂਗੇ ਚੰਗਾੜਾ ਚੰਗੂੜਾ ਮਾਰਦੇ ਟਰਮੀਨਲ ਕਿ ਨਹੀਂ ਮਾਰਦੇ। ਕਈ ਵਾਰ ਉੱਤੇ ਜੰਮਿਆ ਹੁੰਦਾ ਕੁਝ। ਆਹ ਵੇਖੋ, ਉਹਨੇ ਸਪਾਰਕ ਕੀਤਾ ਨਾ, ਫਿਰ ਕਰੂ। ਉੱਤੇ ਵੀ ਜੰਮਿਆ ਥੋੜ੍ਹਾ ਜਿਹਾ ਕੁਝ। ਸਪਾਰਕ ਮਾਰੂਗਾ, ਫਿਰ ਸਪਾਰਕ ਮਾਰੂਗਾ। ਹੂੰ ਚਲੋ ਜੀ, ਹੁਣ ਆਪਾਂ ਇਹ ਦਿੱਤਾ ਲਾ ਤੇ ਹੁਣ ਆਪਾਂ ਚੱਲਦੇ ਹਾਂ। ਟਾਈਮ ਪਈ ਸਾਲ ਤੁਹਾਨੂੰ ਵਿਖਾਉਂਦੇ ਕਿੰਨਾ ਟਾਈਮ ਲੱਗਾ। ਤੇ ਬਾਕੀ ਇੱਦਾਂ ਦੀਆਂ ਵੀਡੀਓ ਜੇ ਵਧੀਆ ਲੱਗਦੀਆਂ ਤਾਂ ਆਪਣਾ ਚੈਨਲ ਜਿਹੜਾ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਕਰੋ ਤਾਂ ਜੋ ਹੋਰ ਲੋਕ ਵੀ ਵੇਖ ਸਕਣ। ਬਾਕੀ ਆਹ ਟਾਈਮ ਦੇਖੋ ਵੀ ਅੱਠ ਉਣੰਜਾ ਹੋ ਗਏ ਆ, ਉੱਨੀ ਤਰੀਕ ਸੱਤਵਾਂ ਮਹੀਨਾ, ਅੱਠ ਉਣੰਜਾ। ਠੀਕ ਆ ਜੀ, ਹੁਣ ਆਪਾਂ ਚੈੱਕ ਕਰਦੇ ਹਾਂ ਬਾਅਦ ਥੋੜ੍ਹਾ ਟਾਈਮ। ਫਿਰ ਆਪਾਂ ਥੋੜ੍ਹਾ ਕੀਤਾ ਇੰਜੋਏ ਸਿਦਕ ਨਾਲ। ਸਿਦਕ ਗਾਣਾ ਆਉਣ ਡਿਆ ਸੀ ਟੀ ਵੀ 'ਤੇ, ਸਿਦਕ ਸਾਡੀ ਇੱਦਾਂ ਬੈਠਕਾਂ ਮਾਰ ਮਾਰ ਭੰਗੜਾ ਪਾਉਂਦੀ ਆ। ਇਹ ਸਾਡੇ ਟੋਕੇ ਦੇ ਇੰਜਣ 'ਤੇ ਵੀ, ਜਿਹੜਾ ਇੰਜਣ ਲੱਗਾ ਟੋਕੇ 'ਤੇ, ਉੱਤੇ ਵੀ ਭੰਗੜਾ ਪਾਉਂਦੀ ਆ। ਵੇਖੋ ਟਾਈਮ ਤੁਸੀਂ ਵੀ ਸਾਢੇ ਨੌ ਹੋ ਚੱਲੇ ਆ, ਤੇ ਆਪਾਂ ਨਹਾ ਨੂਹ ਲਿਆ, ਇਸ਼ਨਾਨ ਪਾਣੀ ਕਰ ਲਿਆ ਤੇ ਆਪਾਂ ਕੀਤਾ ਚੈੱਕ ਸਲਫ ਮਾਰ ਕੇ ਵੀ ਟਰੈਕਟਰ ਹੁੰਦਾ ਸਟਾਰਟ। ਟਰੈਕਟਰ ਚੈੱਕ ਕਰੋ, ਮਾਰਦੇ ਹਾਂ ਸਲਫ ਹੁਣ ਆਪਾਂ ਲੈ ਕੇ ਬਾਬੇ ਦਾ ਨਾਂ। ਤੇ ਚੈੱਕ ਕਰੋ, ਹੋ ਗਿਆ ਜੀ ਸਟਾਰਟ। ਠੀਕ ਆ ਜੀ, ਤੇ ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਰੰਧਾਵਾ ਸਿਮਰਨ ਰੰਧਾਵਾ ਪੰਜ ਸੌ ਪਚਵੰਜਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਕਰੋ, ਜਾਣਕਾਰੀ ਵਾਲੀਆਂ ਵੀਡੀਓ ਹੁੰਦੀਆਂ ਆਪਣੀਆਂ। ਤੇ ਠੀਕ ਆ ਜੀ। ਹੋਰ ਨਵਾਂ ਤਾਜ਼ਾ ਆਹ ਮੀਟਰ ਜੇ, ਇਹ ਮੀਟਰ ਆਪਣੇ ਘਰ 'ਚ ਜ਼ਰੂਰ ਰੱਖੋ, ਅੱਜ ਦੇ ਸਮੇਂ ਦੀ ਆਪਾਂ ਤਾਂ ਕਹਾਂਗੇ ਲੋੜ ਆ ਜੀ। ਠੀਕ ਆ ਜੀ, ਇੱਕ ਵਾਰ ਫੇਰ ਟਰਾਈ ਕਰਾਂਗੇ, ਸਟਾਰਟ ਕਰਾਂਗੇ। ਸਲਫ ਮਾਰ ਕੇ ਵੇਖਦੇ ਫਿਰ ਇੱਕ ਵਾਰੀ।
ਇਹ ਚੈੱਕ ਕਰਿਓ, ਲੱਗਾ ਸਲਫ ਵੱਲ ਉਹ ਗਿਆ ਜੀ। ਠੀਕ ਆ ਜੀ। ਜੇ ਵਧੀਆ ਲੱਗੀ ਵੀਡੀਓ ਜੀ, ਸ਼ੇਅਰ ਕਰਿਓ। ਧੰਨਵਾਦ ਤੁਹਾਡਾ ਬਹੁਤ ਬਹੁਤ ਇੱਥੋਂ ਤੱਕ ਵੀਡੀਓ ਵੇਖਣ ਲਈ।